ਉਹ ਪੜਨ ਵਾਸਤੇ ਗਈ ਸੀ ਅਣ ਕੱਲ ਕੋਈ 2:30 ਵਜੇ ਪਤਾ ਲੱਗਿਆ ਉਹ ਵੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਉਹ ਗਿਆ ਵਾ ਲੋਕ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ ਇਹ ਰੋਡ ਦੇ ਉੱਤੇ ਖੜੀ ਸੀ ਗੋਲੀ ਇਹਦੇ ਲੱਗ ਗਈ ਤੇ ਉਹਨੇ ਮੌਤ ਹੋ ਗਈ ਕਾਬੀਤੀ ਮੰਗ ਕਰਦੇ ਆ ਮੰਗਾ ਮੰਗਾ ਇੱਥੇ ਕਹਿੰਦੇ ਜੋ ਇੱਥੇ ਹਾਲਾਤ ਆ ਉਹੋ ਹੀ ਬਾਹਰ ਬਣੇ ਪਏ ਆ ਉਥੇ ਵੀ ਗੈਂਗਸਟਰ ਵਾਰ ਚੱਲਣਦੇ ਆ ਉਥੇ ਕੈਨੇਡਾ ਦੇ ਵਿੱਚ 21 ਸਾਲਾ ਪੰਜਾਬਣ ਮੁੱਟਿਆਰ ਦੀ ਮੌਤ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਨਾਮ ਹਰਸਿਮਰਤ ਕੌਰ ਦੱਸਿਆ ਜਾ ਰਿਹਾ ਹੈ ਤਰਨਤਾਰਨ ਦੇ ਪਿੰਡ ਧੁੰਦਾ ਦੀ ਰਹਿਣ ਵਾਲੀ ਸੀ ਹਰਸਿਮਰਤ ਕੌਰ ਰੰਦਾਵਾ ਉਮਰ ਕਰੀਬ 21 ਸਾਲ ਸੀ ਤੇ 2 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਸੀ ਦੱਸਿਆ ਜਾ ਰਿਹਾ ਕਿ ਉੱਥੇ ਦੋ ਗੁੱਟਾਂ ਦੇ ਵਿੱਚ ਲੜਾਈ ਹੋ ਰਹੀ ਸੀ ਇਸੇ ਦੌਰਾਨ ਦੋਵਾਂ ਦੇ ਬਲੋ ਇੱਕ ਦੂਜੇ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਸੜਕ ਤੇ ਜਾਂਦੀ ਹਰਸਿਮਰਤ ਕੌਰ ਦੇ ਇੱਕ ਗੋਲੀ ਵੱਜੀ ਜਿਸ ਤੋਂ ਬਾਅਦ ਉਸ ਦੀ ਹਾਲਤ ਗੰਭੀਰ ਹੋ ਗਈ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਹਰਸਿਮਰਤ ਕੌਰ ਹੁਣ ਨਹੀਂ ਬਸਤ ਤਦੀ ਦੱਸਦੇ ਕਿ ਹਰਸਿਮਰਤ ਕੌਰ ਦੀ ਮੌਤ ਹੋ ਚੁੱਕੀ ਹੈ ਪਰਵਾਰ ਦੇ ਵਿੱਚ ਗਮ ਦਾ ਮਾਹੌਲ ਹੈ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਧੀ ਦੀ ਮ੍ਰਿਤਕ ਦੇ ਨੂੰ ਭਾਰਤ ਸਰਕਾਰ ਵਾਪਸ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕਰੇ ਇਸ ਦੇ ਨਾਲ ਹੀ ਉਹਨਾਂ ਦਾ ਗੁੱਸਾ ਕੈਨੇਡਾ ਸਰਕਾਰ ਤੇ ਫੁੱਟਦਾ ਹੋਇਆ ਵੀ ਨਜ਼ਰ ਆਇਆ ਉਹਨਾਂ ਕਹੇ ਕਿ ਪੰਜਾਬ ਦੇ ਨਾਲੋਂ ਮਾੜੇ ਹਾਲਾਤ ਤਾਂ ਹੁਣ ਵਿਦੇਸ਼ਾਂ ਦੇ ਵਿੱਚ ਹੋਏ ਪੈ ਨੇ ਉੱਥੇ ਵੀ ਉਹੀ ਹਾਲ ਨੇ ਗੈਂਗਸਟਰ ਸ਼ਰੀਆਮ ਘੁੰਮਦੇ ਨੇ ਤੇ ਇੱਕ ਦੂਜੇ ਦੇ ਉੱਤੇ ਗੋਲੀ ਮੇਰਾ ਨਾਮ ਸੁਖਵਿੰਦਰ ਸਿੰਘ ਥਾਣਾ ਅਗਰਬਾਜਨ ਦੇ ਵਸਨੀਕ ਹੁੰਦਾ ਕੀ ਗੱਲ ਬਾਤ ਜਿਹੜੀ ਸਾਡੀ ਦੋਸਤਰੀ ਅੰਬਾਰ ਕਹਿੰਦੇ ਕਿ ਕੋਲੀ ਮਾਰ ਕੇ ਕੱਟ ਕੀਤਾ ਗਿਆ ਜੀ ਬਹੁਤ ਬਹੁਤ ਧੰਨਵਾਦ ਉਹ ਪੜਨ ਵਾਸਤੇ ਗਈ ਸੀ ਤੇ ਸਾਨੂੰ ਸਾਡੀ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਮੈਨੂੰ ਕੱਲ ਕੋਈ 2:30 ਵਜੇ ਪਤਾ ਲੱਗਿਆ ਉਹੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਉਹ ਗਿਆ ਵਾ ਫੇਰ ਉਹ ਗਏ ਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਥੇ ਕਰਨ ਲਈ ਆ ਕਿੰਨੇ ਚਿਰ ਪਹਿਲਾਂ ਕੁੜੀ ਆ ਬਾਹਰ ਗਈ ਨੂੰ 2 ਸਾਲ ਹੋ ਗਏ ਕਿੰਨੇ ਭੈਣ ਭਾਈ ਦੋ ਭੈਣ ਭਾਈ ਆ ਇੱਕ ਕੁੜੀ ਆ ਤੇ ਇੱਕ ਕਾਕਾ ਵੀ ਆ ਕੁੜੀ ਉਹ ਤੇ ਭਾਈ ਗਾਦੀ ਭਾਈ ਗਾਦੀ डॉक्टरी ਕਰਦੀ ਕਿਵੇਂ ਦੇਖਦੇ ਜੋ ਕੀ ਮੰਗ ਕਰਦੇ ਜੋ ਜबान ਤੋਂ ਨਹੀਂ ਕਹਨੇ ਜਿਹੜੀ ਦੁਨੀਆ ਤੋਂ ਦਰਿਗੀ ਕੀ ਮੰਗ ਕਰਦੇ ਸਾਫ ਜੀ ਮੰਗ ਕਰਦੇ ਆ ਮੰਗਾ ਮੰਗਾ ਇੱਥੇ ਕਹਦੀਆਂ ਜੋ ਇੱਥੇ ਹਾਲਾਤ ਉਹੋ ਹੀ ਬਾਹਰ ਬਣੇ ਪਏ ਆ ਉੱਥੇ ਵੀ ਗੈਂਗਸਟਰ ਵਾਰ ਚੱਲਣਦੇ ਆ ਉੱਥੇ ਦੋ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ ਇਹ ਰੋਡ ਦੇ ਉੱਤੇ ਖੜੀ ਸੀ ਗੋਲੀ ਇਹਦੇ ਲੱਗੀ ਤੇ ਉਹਦੀ ਮੌਤ ਹੋ ਗਈ ਐਕ ਸਰਪੰਚ ਜਗਤਾਰ ਸਿੰਘ ਪਿੰਡ ਟੁੰਡਾ ਇਹ ਟੁੰਡਾ ਹੀ ਘਟਨਾ ਵਾਂ ਤੁਹਾਡੇ ਪਿੰਡ ਇਹ ਜੀ ਬਹੁਤ ਮਤਭਗਤੀ ਘਟਨਾਵਾਂ ਹਰੇਕ ਪੰਜਾਬ ਦਾ ਜਿਹੜਾ ਬੱਚਾ ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ ਦੇ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜਾਈਆਂ ਕਰਨ ਵਾਸਤੇ ਜਾਂਦੇ ਆ ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਾਬका ਸਰਪੰਚ ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜਾਈ ਕਰਨ ਵਾਸਤੇ ਗਈ ਸੀ ਪਰ ਉਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਦੀ ਕੋਈ ਲੜਾਈ ਹੋ ਰਹੀ ਸੀ ਇਹ ਬੱਚੀ ਜਿਹੜੀ ਹੈਗੀ ਆਪਣੇ ਪੜਾਈ ਕਰਨ ਜਾ ਰਹੀ ਸੀਗੀ ਤੇ ਉਥੇ ਰੋਡ ਦੇ ਉੱਤੇ ਇਹ ਜਿਹੜੀ ਆ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ ਪਰ ਇਹ ਗੱਲ ਹੈ ਕਿ ਜੋ ਇਹ ਸਰਕਾਰਾਂ ਜਿਹੜੀਆਂ ਵਾ ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅਨਸਰਾਂ ਤੇ ਕਰਨੀਆਂ ਚਾਹੀਦੀਆਂ ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲੌਂਡਰ ਜਿਹੜਾ ਵਾ ਉਹਦੀ ਸਥਿਤੀ ਖਰਾਬ ਹੋਈ ਆ ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜਿਲ੍ਹੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਘਟਨਾਏ ਉਹਦੀਆਂ ਗੋਲੀਆਂ ਜਿਹੜੀਆਂ ਵਾਪਰੀਆਂ ਵਾਟ ਕਰਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ ਇਹ ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟਖੋ ਕਰਕੇ ਹੋਰ ਵੀ ਜੜੀਆਂ ਵਾਰਦਾਤਾਂ ਹੋਈਆਂ ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ ਇਹ ਤੇ ਸਾਡੇ ਇਹ ਨਗਰ ਨੂੰ ਸਾਡੇ ਇਲਾਕੇ ਨੂੰ ਪੰਜਾਬ ਨੂੰ ਜਿਹੜਾ ਇਹ ਝੰਜੋੜ ਕੇ ਰੱਖ ਦਿੱਤਾ ਅਸੀਂ ਇਹ ਮੰਗ ਕਰਦੇ ਆਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਠੁਕਵੇਂ ਕਦਮ ਚੁੱਕਣੇ ਚਾਹੀਦੇ ਆ ਜਿਹੜੇ ਇਹ ਇਹੋ ਜਿਹੀਆਂ ਜੜੀਆਂ ਇਹ ਵਾਰਦਾਤਾਂ ਹੁੰਦੀਆਂ ਇਹ ਨਾ ਹੋਣ ਬੱਚੇ ਤਾਂ ਦੀ ਸੇਫ ਰਹਿ ਸਕਦੇ ਜੇਕਰ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲਾਈਨ ਗਿਆ ਚਲਾਉਂਦੇ ਨੇ ਦੱਸਦੀ ਕਿ ਕੈਨੇਡਾ ਦੇ ਵਿੱਚ 21 ਸਾਲਾ ਦੀ ਹਰਸਿਮਰਤ ਕੌਰ ਰੰਦਾਵਾ 2 ਸਾਲ ਪਹਿਲਾਂ ਦੱਸਿਆ ਜਾ ਰਿਹਾ ਕਿ ਬੀਤੇ ਕੱਲ ਦੋ ਧੜਿਆਂ ਦੇ ਵਿੱਚ ਆਪਸੀ ਲੜਾਈ ਹੋ ਰਹੀ ਸੀ ਦੋਮਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਇਸੇ ਦੌਰਾਨ ਸੜਕ ਤੇ ਜਾ ਰਹੀ ਸੀ ਹਰਸਿਮਰਤ ਕੌਰ ਤੇ ਉਸ ਦੇ ਗੋਲੀ ਵੱਜੀ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ ਤੇ ਇਨਸਾਫ ਦੀ ਮੰਗ ਕਰ ਰਿਹਾ ਹੈ ਤਰਨਤਾਰਨ ਤੋਂ ਪਵਨ ਕੁਮਾਰ ਪੰਜਾਬ ਲੁੱਕ ਚੈਨਲ